ਹੈਲੋ, ਸਤਿ ਸ੍ਰੀ ਅਕਾਲ ਗਾਈਸ। ਆਪਾਂ ਆਏ ਹੋਏ ਆ ਅੱਜ ਮੋਟਰ ਤੇ ਕੱਪੜੇ ਧੋਣ। ਮੋਟਰ ਚੱਲਦੀ ਸੀਗੀ, ਝੋਨੇ ਨੂੰ ਪਾਣੀ ਛੱਡਿਆ ਸੀਗਾ ਤੇ ਸੋਚਿਆ ਚਲੋ ਘਰ ਦੇ ਕੋਲੇ ਆ, ਕੱਪੜੇ ਵੀ ਧੋ ਲੈਂਦੇ ਆ। ਅੱਜ ਕੁਛ ਜ਼ਿਆਦਾ ਸੀਗੇ। ਤੇ ਆ ਸਰਦਾਰ ਜੀ ਕੀ ਕਰ ਰਹੇ ਆ? ਇਹ ਇੱਥੇ ਆਪਾਂ ਕੀ ਕਹਿੰਦੇ ਹੁੰਦੇ, ਖਾਲੀ ਜੀ ਕੱਢ ਰਹੇ ਆ, ਕਿਉਂਕਿ ਇਹ ਜਿਹੜਾ ਆਪਣਾ ਚਵੱਚਾ ਇਹ ਥੋੜਾ ਜਿਹਾ ਲੀਕੇਜ ਹੋ ਚੁੱਕਿਆ। ਹਾਂਜੀ, ਜਿਵੇਂ ਕਿ ਦੱਸਿਆ, ਆਪਣਾ ਜਿਹੜਾ ਚਵੱਚਾ ਉਹ ਇੱਥੋਂ ਲੀਕੇਜ ਹੋ ਚੁੱਕਿਆ ਉੱਥੋਂ ਮੁੱਢ ਚੋਂ, ਤੇ ਪਾਣੀ ਸਾਰਾ ਡੁੱਲ ਡੁੱਲ ਕੇ ਇਹ ਜਾ ਰਿਹਾ ਝੋਨੇ ਨੂੰ। ਤੇ ਝੋਨੇ ਦਾ ਪਾਣੀ ਆਪਾਂ ਬੰਦ ਕੀਤਾ ਹੋਇਆ ਫਿਲਹਾਲ, ਕਿਉਂਕਿ ਆਪਾਂ ਪਾਣੀ ਝੋਨੇ ਨੂੰ ਦੇਣਾ ਨਹੀਂ, ਹੁਣ ਵੱਢਣਾ ਏ। ਤੇ ਮੋਟਰ 'ਤੇ ਬਹਿ ਕੇ ਲੀੜੇ ਧੋ ਰਹੇ ਆ। ਤੇ ਇੱਥੇ ਹੁਣ ਦੇਖ ਲਓ ਵੀ ਸਰਦਾਰ ਜੀ ਕੰਮ ਕਰਨਗੇ ਆਪਣਾ, ਜਿਹੜਾ ਕਿ ਮੋਟਰ ਦੇ ਹੁਣ ਇੱਥੋਂ ਮਿੱਟੀ ਮੁੱਟੀ ਚੱਕ ਕੇ ਨਾਲ ਲਾ ਕੇ ਪਾਣੀ ਜਿਹੜਾ ਕਿ ਇੱਧਰ ਨੂੰ ਪੈਂਦਾ ਕਰ ਦਾਂਗੇ। ਤੇ ਆਹ ਦੇਖੋ ਸਾਡੇ ਖੇਤਾਂ ਦੇ ਨਜ਼ਾਰੇ, ਝੋਨੇ ਆ ਬਸ ਆਵਾਜ਼ਾਂ ਮਾਰ ਰਹੇ ਆ, ਕਰ ਰਹੇ ਆ, ਆਜੋ ਆਜੋ ਆਜੋ, ਵੱਢ ਲਓ ਸਾਨੂੰ। ਤੇ ਆਹ ਦੇਖੋ ਆਪਣਾ ਹੈਪੂ ਖੜਾ ਆ, ਆਪਣਾ ਅਮਰੂਦ ਦਾ ਬੂਟਾ ਏ ਤੇ ਹਜੇ ਲੱਗੇ ਨਹੀਂ ਪਰ। ਤੇ ਆ ਆਪਣਾ ਖੇਤ ਦੇਖੋ, ਝੋਨਾ ਘਰ ਦੇ ਕੋਲੇ ਆ ਜਿਹੜਾ ਇਹ ਉਹ ਆ। ਤੇ ਆਪਾਂ ਹੁਣ ਚਲੋ ਅੱਗੇ ਵੱਧਦੇ ਆ, ਅੱਗੇ ਆਪਾਂ ਵੱਧ ਕੇ ਫਿਰ ਚਲੋ ਮਿੱਟੀ ਮੁੱਟੀ ਲਾਉਣਗੇ ਸਰਦਾਰ ਜੀ। ਤੇ ਅੱਗੇ ਆ ਦੇਖੋ ਹੁਣ ਇਹਨਾਂ ਨੇ ਵੱਟ ਬਣਾਤੀ ਆ, ਐਵੇਂ ਵੀ ਮਿੱਟੀ ਨੂੰ ਮਿੱਟੀ ਲਾਤੀ ਆ। ਫਿਰ ਆ ਜਿਹੜਾ ਪਾਣੀ ਆ ਤੁਸੀਂ ਦੇਖ ਸਕਦੇ ਆ, ਪਾਣੀ ਇੱਧਰ ਨੂੰ ਮੁੜ ਗਿਆ। ਹੁਣ ਇਹ ਖਾਲੇ ਦੇ ਵਿੱਚ ਪੈ ਜਾਊਗਾ, ਨਹੀਂ ਤਾਂ ਫਿਰ ਔਖਾ ਬਹੁਤ ਸੀਗਾ। ਫਿਰ ਇਹ ਮਤਲਬ ਪਾਣੀ ਉੱਧਰ ਜਾਈ ਜਾਂਦਾ, ਫਿਰ ਪੱਠਿਆਂ ਦੇ ਵਿੱਚ ਕਾਫੀ ਪਈ ਜਾਂਦਾ ਸੀਗਾ। ਪੱਠੇ ਪਹਿਲਾਂ ਹੀ ਜਿਵੇਂ ਕਿ ਤੁਹਾਨੂੰ ਪਤਾ ਵੀ ਪਾਣੀ ਨਾਲ ਮਰ ਗਏ ਸੀਗੇ, ਤੇ ਹੁਣ ਫੇਰ ਪਾਣੀ ਪਈ ਜਾਂਦਾ ਸੀਗਾ ਫਾਲਤੂ ਹੀ ਐਵੇਂ। ਤੇ ਦਲਜੀਤ ਮੈਨੂੰ ਫੜਾਈ ਜਾਂਦਾ ਕੱਪੜੇ, ਦਲਜੀਤ ਕਹਿੰਦਾ ਧੋ ਦੇ ਐਂ ਕਰਕੇ। ਹੁਣ ਇਹ ਐਂ ਕਰਦੀ ਹੈ, ਸੈਂਟ ਮਾਰਦੀ ਵੀ ਝੱਗ ਦੇ ਦੇ। ਆ ਲਓ ਜੀ, ਆਪਾਂ ਝੱਗ ਦੇਤੀ ਦਲਜੀਤ ਨੂੰ, ਇਹ ਝੱਗ ਨਾਲ ਖੇਡਦੀ ਆ। ਤੇ ਚਲੋ ਹੁਣ ਆਪਾਂ ਮੈਨੂੰ ਲੱਗਦਾ ਥੋੜਾ ਜਿਹਾ ਚਿਰ ਆਪਾਂ ਵੀ ਖੇਡ ਲੈਂਦੇ।
ਹਾਂਜੀ, ਜਿਵੇਂ ਕਿ ਪਤਾ ਹੀ ਹੈ, ਬੱਚੇ ਮਸਤੀ ਕਰ ਰਹੇ ਸੀ, ਆਪਾਂ ਵੀ ਮਸਤੀ ਕਰ ਰਹੇ ਸੀਗੇ, ਹਨਾ। ਇਹ ਆ ਆਪਣਾ ਪਿੰਡ ਦਾ ਬਲੌਕ। ਦੇਖੋ ਪਿੰਡਾਂ ਦੇ ਵਿੱਚ ਰਹਿਣ ਦੇ ਨਜ਼ਾਰੇ, ਖੇਤਾਂ ਦੇ ਵਿੱਚ ਰਹਿਣ ਦੇ ਨਜ਼ਾਰੇ। ਜਦੋਂ ਮਰਜ਼ੀ ਖੇਤ ਆ ਜਾਓ, ਕੱਪੜੇ ਧੋ ਲਓ, ਖੇਡ ਲਓ, ਵੀ ਬਹੁਤ ਵਧੀਆ ਹੁੰਦਾ ਹਨਾ ਜਦੋਂ ਖੇਤਾਂ 'ਚ ਘਰ ਆ ਜਿਨ੍ਹਾਂ ਦਾ, ਸਾਨੂੰ ਤਾਂ ਬਹੁਤ ਵਧੀਆ ਲੱਗਦਾ। ਤੇ ਜਿਹੜੇ ਜਿਹੜੇ ਇਸ ਚੀਜ਼ ਨੂੰ ਮਿਸ ਕਰਦੇ ਆ ਹਨਾ, ਜਿਹੜੇ ਮੇਰੇ ਵੀਰ ਬਾਹਰ ਬੈਠੇ ਆ, ਜਿਹੜੀ ਜਿਹੜੇ ਇਸ ਚੀਜ਼ ਨੂੰ ਮਿਸ ਕਰਦੇ ਆ, ਮੈਨੂੰ ਕਮੈਂਟ ਜ਼ਰੂਰ ਕਰਿਓ। ਆ ਦੇਖੋ ਹੁਣ ਮਸਤੀ ਕਰ ਰਹੇ ਆ, ਟੈਡੀ ਵਿਚਾਰਾ ਪਾਣੀ 'ਚ ਰੋੜਤਾ, ਬੱਚੇ ਮਸਤੀ ਕਰ ਰਹੇ ਆ। ਤੇ ਹੁਣ ਆਪਾਂ ਧੋ ਰਹੇ ਆ ਕੱਪੜੇ। ਦੇਖੋ ਹੁਣ ਕੱਪੜਿਆਂ ਤੇ ਸੋਧਾ ਲਾ ਰਹੇ ਆ।
ਮੇਰੀ ਬੇਬੇ ਨੂੰ ਤੂੰ ਆ ਕੇ ਮੱਥਾ ਟੇਕਿਆ, ਉਹਨੇ ਬੜੀ ਗੌਰ ਨਾਲ ਤੈਨੂੰ ਵੇਖਿਆ। ਮੇਰੀ ਬੇਬੇ ਨੂੰ ਤੂੰ ਆ ਕੇ ਮੱਥਾ ਟੇਕਿਆ, ਉਹਨੇ ਬੜੀ ਗੌਰ ਨਾਲ ਤੈਨੂੰ ਵੇਖਿਆ। ਤੈਨੂੰ ਸੱਚੀ ਗੱਲ ਦੱਸਾਂ ਸਹੁੰ ਰੱਬ ਦੀ, ਜਮਾ ਲੱਗਦੀ ਸੀ ਚੌਦਵੀਂ ਦਾ ਚੰਨ ਨੀ। ਤੈਨੂੰ ਹੁਣ ਲੱਖ ਲੱਖ ਨੀ ਮੁਬਾਰਕਾਂ, ਮੇਰੀ ਬੇਬੇ ਨੂੰ ਤੂੰ ਆ ਗਈ ਐ ਪਸੰਦ ਨੀ। ਤੈਨੂੰ ਹੁਣ ਲੱਖ ਲੱਖ ਨੀ ਮੁਬਾਰਕਾਂ, ਮੇਰੀ ਬੇਬੇ ਨੂੰ ਤੂੰ ਆ ਗਈ ਐ ਪਸੰਦ ਨੀ। ਮੇਰੀ ਬੇਬੇ ਮੈਨੂੰ ਕਹਿੰਦੀ ਕੋਲੇ ਸੱਦ ਕੇ, ਉਹ ਗੱਲਾਂ ਬਹੁਤ ਕਰਦੀ ਪਿਆਰੀਆਂ। ਵੇ ਮੈਂ ਜਿੱਦਾਂ ਦੀ ਸੀ ਨੂੰਹ ਰਾਣੀ ਲੱਭਦੀ, ਉਹਦੇ ਵਿੱਚ ਖੂਬੀਆਂ ਨੇ ਉਹ ਸਾਰੀਆਂ। ਮੇਰੀ ਬੇਬੇ ਮੈਨੂੰ ਕਹਿੰਦੀ ਕੋਲੇ ਸੱਦ ਕੇ, ਉਹ ਗੱਲਾਂ ਬਹੁਤ ਕਰਦੀ ਪਿਆਰੀਆਂ। ਵੇ ਮੈਂ ਜਿੱਦਾਂ ਦੀ ਸੀ ਨੂੰਹ ਰਾਣੀ ਲੱਭਦੀ, ਉਹਦੇ ਵਿੱਚ ਖੂਬੀਆਂ ਨੇ ਉਹ ਸਾਰੀਆਂ। ਜਦੋਂ ਮਿੱਠੇ ਮਿੱਠੇ ਬੋਲ ਸੀ ਤੂੰ ਬੋਲਦੀ, ਜਮਾ ਲੱਗਦੀ ਸੀ ਮਿੱਠੀ ਗੁਲਕੰਦ ਨੀ। ਤੈਨੂੰ ਹੁਣ ਲੱਖ ਲੱਖ ਨੀ ਮੁਬਾਰਕਾਂ, ਮੇਰੀ ਬੇਬੇ ਨੂੰ ਤੂੰ ਆ ਗਈ ਐ ਪਸੰਦ ਨੀ। ਤੈਨੂੰ ਹੁਣ ਲੱਖ ਲੱਖ ਨੀ ਮੁਬਾਰਕਾਂ, ਮੇਰੀ ਬੇਬੇ ਨੂੰ ਤੂੰ ਆ ਗਈ ਐ ਪਸੰਦ ਨੀ। ਤੈਨੂੰ ਹੁਣ ਲੱਖ ਲੱਖ ਨੀ ਮੁਬਾਰਕਾਂ, ਤੈਨੂੰ ਹੁਣ ਲੱਖ ਲੱਖ ਨੀ ਮੁਬਾਰਕਾਂ।